ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਲਾਈਨਿੰਗ ਵਾਲੇ ਸੂਟ ਤੇ ਪਲੇਟਾਂ ਪਾਉਣ ਦਾ ਤਰੀਕਾ, ਵੀ ਆਪਾਂ ਕਿਸ ਤਰ੍ਹਾਂ ਉਹਦੀਆਂ ਪਲੇਟਾਂ ਦੀ ਸਟਿਚਿੰਗ ਕਰਨੀ ਹੈ, ਵੀ ਆਪਣੀਆਂ ਪਲੇਟਾਂ ਦੇ ਵਿੱਚ ਕੋਈ ਵਲ ਨਾ ਰਵੇ ਤੇ ਆਪਣੀ ਫਿਟਿੰਗ ਆ ਜਿਹੜੀ ਬਿਲਕੁਲ ਪਰਫੈਕਟ ਤਰੀਕੇ ਨਾਲ ਆਵੇ। ਤੇ ਆਪਾਂ ਇਸ ਤਰ੍ਹਾਂ ਆਪਣਾ ਜਿਹੜਾ ਕਮੀਜ਼ ਹੈਗਾ ਉਹਦੇ ਉਹਦਾ ਨੈਕ ਬਣਾ ਲਿਆ ਇਸ ਤਰ੍ਹਾਂ ਦਾ, ਵੀ ਸ਼ੇਪ ਦਾ ਨੈਕ ਆ, ਵੀ ਸ਼ੇਪ ਦਾ ਨੈਕ ਆ, ਇਹਦਾ ਨੈਕ ਬਣਾ ਲਿਆ। ਤੇ ਇਹਦੀਆਂ ਜਿਹੜੀਆਂ ਪਲੇਟਾਂ ਏ, ਲਾਈਨਿੰਗ ਵੀ ਆਪਾਂ ਅਟੈਚ ਕਰ ਲਈ ਇਹਦੇ ਨਾਲ, ਆਦੇ ਦੂਸਰੇ ਵਖੇ ਨਾਲ, ਕੱਚੇ ਵਖੇ ਨਾਲ ਆਪਾਂ ਲਾਈਨਿੰਗ ਅਟੈਚ ਕਰ ਲਈ। ਆਹ ਦੇਖੋ, ਤੁਹਾਨੂੰ ਦੂਸਰਾ ਪਾਸਾ ਦਿਖਾਉਣੇ ਆ ਇਸ ਤਰ੍ਹਾਂ। ਆਹ ਆਪਣੇ ਪਲੇਟਾਂ ਦੇ ਨਿਸ਼ਾਨ ਪਾਏ ਹੋਏ ਆ। ਆਹ ਦੇਖੋ, ਆਹ ਦੇਖੋ, ਇਹ ਆਪਣੇ ਪਲੇਟਾਂ ਦੇ ਨਿਸ਼ਾਨ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਬਹੁਤ ਵਾਰੀ ਦੱਸੇ ਆ, ਤੁਸੀਂ ਦੇਖ ਲੈਣਾ ਵੀ ਪਲੇਟਾਂ ਆਪਾਂ ਕਿਸ ਤਰੀਕੇ ਨਾਲ ਪਾਉਣੀਆਂ ਨੇ ਸੂਟ ਤੇ। ਤੇ ਹੁਣ ਆਪਾਂ ਇਹਨਾਂ ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਆ, ਪਲੇਟਾਂ ਦੀ ਸਟਿਚਿੰਗ ਕਿਸ ਤਰ੍ਹਾਂ ਕਰਨੀ ਆ, ਪਲੇਟਾਂ ਸੂਟ ਤੇ ਪਾਉਣੀਆਂ ਕਿਸ ਤਰ੍ਹਾਂ, ਇਹ ਤਰੀਕਾ ਅੱਜ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੱਸਣ ਲੱਗੇ ਆ। ਵੀਡੀਓ ਨਾਲ ਬਣੇ ਰਹਿਣਾ ਜੀ, ਵੀਡੀਓ ਨੂੰ ਸਾਰੀ ਫੁੱਲ ਵਾਚ ਕਰਨਾ, ਫਿਰ ਤੁਹਾਨੂੰ ਸਮਝ ਲੱਗਦੀ ਹੈ। ਠੀਕ ਹੈ ਜੀ। ਹੁਣ ਆਪਣੀ ਜਿੱਦਾਂ ਆਹ ਪਲੇਟ ਪਾਈ ਹੋਈ ਆ, ਇਹਨੂੰ ਆਪਾਂ ਇਸ ਤਰੀਕੇ ਨਾਲ ਚੱਕਣਾ ਹੈਗਾ। ਇੱਥੋਂ ਪਹਿਲਾਂ ਆਪਾਂ ਲਾਈਨਿੰਗ ਨੂੰ ਬਿਲਕੁਲ ਇਸ ਤਰ੍ਹਾਂ ਕਰ ਲੈਣਾ ਹੈਗਾ ਵੀ ਮਤਲਬ ਆਪਣਾ ਕਿਤੇ ਵੀ ਕੋਈ ਵਲ ਨਾ ਰਵੇ। ਜਦੋਂ ਆਪਣਾ ਵਲ ਨਹੀਂ, ਇਸ ਤਰੀਕੇ ਨਾਲ ਆਪਾਂ ਪ੍ਰੈਸ ਕਰ ਲੈਣਾ ਬਿਲਕੁਲ, ਆਪਣੇ ਨਿਸ਼ਾਨ ਬਿਲਕੁਲ ਸਹੀ ਥਾਂ ਤੇ ਆਉਣਗੇ। ਤੇ ਹੁਣ ਆਪਾਂ ਇਸ ਤੋਂ ਇੱਥੋਂ ਚੱਕ ਲੈਣਾ ਹੈਗਾ ਦੋਨੇ ਸਾਈਡਾਂ, ਨੀਚੇ ਵਾਲਾ ਕੱਪੜਾ ਵੀ ਨਾਲ ਚੱਕਣਾ ਹੈਗਾ ਤੇ ਉੱਪਰ ਵਾਲਾ ਵੀ ਇਸ ਤਰੀਕੇ ਨਾਲ ਚੱਕ ਲੈਣਾ ਹੈਗਾ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ। ਪਹਿਲਾਂ ਆਪਾਂ ਬਰੀਕ ਵਖਾ ਕਰ ਲੈਣਾ ਬਿਲਕੁਲ ਸਿਲਾਈ ਦਾ। ਬਰੀਕ ਵਖਾ ਕਰਕੇ ਪਹਿਲਾਂ ਆਪਾਂ ਕੰਨੀ ਤੋਂ ਲੈ ਕੇ ਆਉਣਾ, ਹੌਲੀ ਹੌਲੀ ਆਪਾਂ ਅੱਗੇ ਨੂੰ ਵਧਾਉਂਦੇ ਜਾਣਾ ਥੋੜ੍ਹਾ ਥੋੜ੍ਹਾ। ਤੇ ਫਿਰ ਇਸ ਤਰੀਕੇ ਨਾਲ ਰੱਖ ਕੇ ਫਿਰ ਆਪਾਂ ਐਸੇ ਤਰ੍ਹਾਂ ਹੀ ਜਿੱਥੇ ਆਪਣਾ ਨਿਸ਼ਾਨ ਐਂਡ ਵਾਲਾ ਆਏਗਾ, ਉੱਥੇ ਆ ਕੇ ਆਪਾਂ ਬਾਹਰ ਕੱਢ ਦੇਣਾ ਇਹਨੂੰ ਸਿਲਾਈ ਨੂੰ ਇਸ ਤਰੀਕੇ ਨਾਲ। ਜਿਹੜੀ ਆਹ ਵਾਲਾ ਧਾਗਾ ਹੈਗਾ, ਇਹਦਾ ਪਲੇਟਾਂ ਦਾ ਆਪਾਂ ਕੱਟਣਾ ਨੀਗਾ। ਜੇ ਆਪਾਂ ਇਹਨੂੰ ਕੱਟਦੇ ਆਂਗਾ ਤਾਂ ਫਿਰ ਆਪਣੀ ਪਲੇਟ ਉੱਧੜ ਸਕਦੀ ਹੈ। ਇਹਨੂੰ ਆਪਾਂ ਦੂਰ ਤੋਂ ਕੱਟਣਾ ਇਸ ਤਰੀਕੇ ਨਾਲ, ਇੱਥੋਂ ਨੇੜਿਓਂ ਨਹੀਂ ਕੱਟਣਾ। ਫਿਰ ਆਪਾਂ ਇਹਦੀ ਆਹ ਵਾਲੀ ਪਲੇਟ ਆ ਜਿਹੜੀ, ਇਹ ਵਾਲੀ ਪਲੇਟ ਪਾਵਾਂਗੇ ਇੱਧਰਲੀ ਦੂਸਰੀ, ਇਹਨੂੰ ਵੀ ਉਸੇ ਤਰ੍ਹਾਂ ਹੀ ਇਸ ਤਰੀਕੇ ਨਾਲ ਚੱਕਣਾ ਹੈ, ਇਸ ਤਰੀਕੇ ਨਾਲ ਚੱਕਣਾ ਇੱਥੋਂ।
ਦੋਨੇ ਸਾਈਡਾਂ ਇੱਕੋ ਜਿਹੀਆਂ ਹੀ ਚੱਕਣੀਆਂ। ਨੀਚੇ ਵਾਲਾ ਕੱਪੜਾ ਆਪਾਂ ਨਾਲ ਲੈਣਾ, ਆਪਾਂ ਧਿਆਨ ਰੱਖਣਾ ਵੀ ਆਪਣਾ ਨੀਚੇ ਵਾਲਾ ਕੱਪੜਾ ਸੁੱਟ ਤਾਂ ਨਹੀਂ ਗਿਆ ਵੀ ਹੋਰ ਉੱਪਰ ਵਾਲੇ ਕੱਪੜੇ 'ਤੇ ਹੀ ਪੈ ਜੇ ਪਲੇਟ। ਨੀਚੇ ਵਾਲਾ ਕੱਪੜਾ ਨਾਲ ਚੱਕਣਾ, ਇਸ ਤਰੀਕੇ ਨਾਲ ਚੱਕਣਾ। ਹੁਣ ਆਪਾਂ ਫੇਰ ਇਹਨੂੰ ਮਸ਼ੀਨ ਥੱਲੇ ਦੇਵਾਂਗੇ। ਪਹਿਲਾਂ ਕੰਨੀ ਤੋਂ ਲੈ ਕੇ ਆਉਣਾ, ਫਿਰ ਆਪਾਂ ਇੱਥੇ ਆ ਕੇ ਅੱਧੇ ਇੰਚ ਦਾ ਡਿਫਰੈਂਸ ਪਾ ਦੇਣਾ। ਫਿਰ ਆਪਾਂ ਇਸ ਤਰੀਕੇ ਨਾਲ ਹੌਲੀ ਹੌਲੀ ਬਾਹਰ ਕੱਢ ਦੇਣਾ ਸਿਲਾਈ ਨੂੰ। ਫਿਰ ਆਪਾਂ ਇਹਦੀ ਜਿਹੜੀ ਆ ਸਾਈਡ ਪਲੇਟਾਂ ਏ, ਇਹ ਦੋਨੇ ਵਾਲੀਆਂ, ਜਿੱਦਾਂ ਆਹ ਵਾਲੀ ਸਾਈਡ ਪਲੇਟ ਆ ਅਤੇ ਇੱਧਰਲੀ ਸਾਈਡ ਪਲੇਟ ਆ, ਆਹ ਵਾਲੀ ਸਾਈਡ ਪਲੇਟ ਆ ਅਤੇ ਆਹ ਵਾਲੀ ਸਾਈਡ ਪਲੇਟ ਆ, ਇਹ ਵਾਲੀਆਂ ਸਾਈਡ ਪਲੇਟਾਂ ਪਾਵਾਂਗੇ ਨੀਚੇ ਵਾਲੀਆਂ ਦੋਨੇ। ਇਹ ਤਰੀਕਾ ਨਹੀਂ ਵਰਤਣਾ ਵੀ ਆਪਾਂ ਹੁਣ ਆਹ ਪਾਤੀ ਅਤੇ ਫਿਰ ਆਪਾਂ ਆਹ ਪਲੇਟ ਪਾਤੀ, ਇਹਦੇ ਨਾਲ ਆਪਣੀ ਫਿਟਿੰਗ ਬਿਲਕੁਲ ਵੀ ਸਹੀ ਨਹੀਂ ਬਣਨੀ ਤੁਹਾਡੀ ਫਿਟਿੰਗ। ਆਪਾਂ ਇੱਥੋਂ ਚੱਕ ਕੇ ਇਸੇ ਤਰ੍ਹਾਂ ਹੀ ਇਹ ਚੱਕਣੀਆਂ ਨੇ। ਇਸ ਤਰੀਕੇ ਨਾਲ ਆਪਾਂ ਇਹਨੂੰ ਕੰਨੀ ਤੱਕ ਲੈ ਕੇ ਆਉਣਾ। ਇਹ ਬਿਲਕੁਲ ਬਰੀਕ ਬਰੀਕ ਪਲੇਟਾਂ ਪਾਉਣੀਆਂ ਜਿਹੜੀਆਂ ਕੰਨੀਆਂ ਵਾਲੀਆਂ ਪਾਉਣੀਆਂ, ਇਹਦੇ 'ਤੇ ਉਨਾ ਡਿਫਰੈਂਸ ਨਹੀਂ ਛੱਡਣਾ ਹੈਗਾ। ਇਹ ਜਮਾਂ ਬਿਲਕੁਲ ਘੱਟ ਕੱਪੜਾ ਵਿੱਚ ਲੈ ਕੇ ਫੇਰ ਪਲੇਟ ਪਾਉਣੀ ਹੈ। ਇਹ ਇੱਧਰ ਵੀ ਜੇ ਆਪਾਂ ਜ਼ਿਆਦਾ ਕੱਪੜਾ ਲੈਂਦੇ ਹਾਂ ਤਾਂ ਫਿਰ ਆਪਣੀਆਂ ਪਲੇਟਾਂ ਦੇ ਵਿੱਚ ਵਲ ਪੈਣ ਲੱਗ ਜਾਣਗੇ। ਛੱਡਿਆ ਹੋਇਆ ਪੈਰ ਪੈਰ ਦੀ ਸਿਲਾਈ ਲਾਉਣੀ ਆ ਇਸ ਤਰੀਕੇ ਨਾਲ। ਹੁਣ ਆਪਾਂ ਜਿਹੜੀਆਂ ਉੱਪਰ ਵਾਲੀਆਂ ਪਲੇਟਾਂ ਨੇ, ਆਹ ਵਾਲੀਆਂ ਪਲੇਟਾਂ ਆਪਣੀਆਂ ਦੋਨੇ ਸਾਈਡਾਂ ਦੀਆਂ, ਆਹ ਵਾਲੀ ਪਲੇਟ ਆ ਅਤੇ ਨਾਲ ਇੱਧਰਲੀ ਆਹ ਵਾਲੀ ਪਲੇਟ ਆ, ਹੁਣ ਆਪਾਂ ਇਹ ਪਾਵਾਂਗੇ। ਧਿਆਨ ਰੱਖਣਾ ਹੈ ਵੀ ਦੋਨੇ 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 ਪਲੇਟਾਂ ਹੀ ਪਾਉਣੀਆਂ ਆਪਾਂ ਇੱਕੋ ਟਾਈਮ 'ਤੇ, ਨਾਲ ਲਿਆ ਕੇ ਛੱਡ ਦੇਣਾ। ਹੁਣ ਆਪੀ ਆਪਣੀ ਆਹ ਵਾਲੀ ਰਹਿ ਗਈ ਐਂਡ ਵਾਲੀ ਪਲੇਟ, ਇਹਨੂੰ ਆਪਾਂ ਇਸ ਤਰੀਕੇ ਨਾਲ ਚੱਕਾਂਗੇ।
ਇਹ ਲੜਦੀ ਸਾਡਾ ਬਹੁਤ ਆ ਗਿਆ।
ਹਾਂਜੀ, ਆਪਣੀਆਂ ਪਲੇਟਾਂ ਦੇਖੋ।
ਚੜਦੀ ਚੜਦੀ ਲੜਦੀ ਦੀ ਕੈਂਚੀ।
ਨੀ ਚੁੱਪ ਕਰ ਜਾ ਭੈਣੇ। ਹਾਂਜੀ, ਆਪਣੀਆਂ ਪਲੇਟਾਂ ਜਿਹੜੀਆਂ ਪੈ ਗਈਆਂ।
ਦੇਖੋ ਇੱਧਰ ਆਪਣੀ ਫਿਟਿੰਗ ਦੇਖੋ, ਆ ਬਲ ਨਹੀਂ ਕਿਤੇ ਵੀ ਕੋਈ ਵੀ ਰਿਹਾ। ਇਹ ਆਪਾਂ ਪ੍ਰੈਸ ਕਰਕੇ ਜਿਹੜੀਆਂ ਪਲੇਟਾਂ ਨੇ ਆਹ ਵਾਲੀਆਂ ਬੈਠ ਜਾਣਗੀਆਂ, ਪ੍ਰੈਸ ਕਰਕੇ ਤੁਹਾਨੂੰ ਦਿਖਾਉਣੇ ਆ। ਬਿਲਕੁਲ ਵੀ ਮਤਲਬ ਕਿਤੇ ਵੀ ਆਪਣਾ ਕੋਈ ਵੀ ਬਲ ਨਹੀਂ ਆਉਂਦਾ, ਫਿਟਿੰਗ ਆਪਣੀ ਬਿਲਕੁਲ ਪਰਫੈਕਟ ਤਰੀਕੇ ਨਾਲ ਆਊਗੀ। ਇਸ ਤਰੀਕੇ ਨਾਲ ਆਪਾਂ ਵੀ ਜਿਹੜੀਆਂ ਪਲੇਟਾਂ ਨੇ ਉਹ ਆਪਣਾ ਪਾਉਣੀਆਂ ਨੇਗੀਆਂ। ਪਹਿਲਾਂ ਆਪਾਂ ਆਹ ਵਾਲੀਆਂ ਪਲੇਟਾਂ ਪਾਉਣੀਆਂ, ਆਹ ਵਾਲੀਆਂ ਜਿਹੜੀਆਂ ਸਿੱਧੀਆਂ ਪਲੇਟਾਂ ਹੁੰਦੀਆਂ ਉਹ ਪਾਉਣੀਆਂ, ਫਿਰ ਆਪਾਂ ਆਹ ਵਾਲੀਆਂ ਜਿਹੜੀਆਂ ਟੇਢੀਆਂ ਪਲੇਟਾਂ ਨੇ ਆਹ ਵਾਲੀਆਂ ਪਲੇਟਾਂ ਪਾਉਣੀਆਂ ਨੇ, ਅਤੇ ਫਿਰ ਆਪਾਂ ਐਂਡ 'ਤੇ ਦੋਨੇ ਆਹ ਵਾਲੀਆਂ ਦੋਨੇ ਪਾਸਿਆਂ ਦੀਆਂ ਦੋਨੇ ਵਾਲੀਆਂ ਆਹ ਵਾਲੀਆਂ ਪਲੇਟਾਂ ਪਾਉਣੀਆਂ ਨੇ। ਇਸ ਤਰੀ ਤਰੀਕੇ ਨਾਲ ਪਲੇਟਾਂ ਪਾਉਣੀਆਂ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਫਿਰ ਤੁਹਾਨੂੰ ਸਮਝ ਲੱਗਦੀ ਹੈ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।